ਚੋਰਾਂ ਨੂੰ ਫੜਨ ਵਾਸਤੇ CCTV ਕੈਮਰੇ ਲਗਾਏ ਜਾਂਦੇ ਹੈਗੇ ਆ। ਫਿਰੋਜ਼ਪੁਰ ਦੇ ਵਿੱਚ ਚਾਰੋਂ ਪਾਸੇ CCTV ਕੈਮਰੇ ਲਗਾਏ ਗਏ ਆ, ਪਰ ਉਹ ਹਲੇ ਚੱਲੇ ਨਹੀਂ ਹੈਗੇ ਸੀਗੇ। ਪਰ ਤਸਵੀਰ ਤੁਹਾਨੂੰ ਦਿਖਾਉਣ ਜਾ ਰਹੇ ਹੈਗੇ ਆ ਕਿ ਕੈਮਰੇ ਚੱਲੇ ਨਹੀਂ, ਪਰ ਕੈਮਰੇ ਪਹਿਲਾਂ ਹੀ ਜਿਹੜਾ ਚੋਰੀ ਹੋ ਗਏ ਜਾਂ ਉਤਰ ਗਏ ਹੈਗੇ ਨੇ। ਤਸਵੀਰ ਤੁਸੀਂ ਦੇਖ ਸਕਦੇ ਹੋ ਤੇ ਖੰਭੇ ਦੇ ਉੱਪਰ ਜਿਹੜਾ ਚਾਰੋਂ ਪਾਸੇ ਕੈਮਰੇ ਲੱਗੇ ਹੋਏ ਸੀਗੇ ਔਰ ਇਹ ਕੈਮਰੇ ਫਿਰੋਜ਼ਪੁਰ ਦੇ ਚਾਰੋਂ ਪਾਸੇ ਲੱਗੇ ਹੋਏ ਨੇ ਤਾਂ ਕਿ ਇਹਨਾਂ CCTV ਕੈਮਰਿਆਂ ਤੋਂ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਨਜ਼ਰ ਰੱਖੀ ਜਾ ਸਕੇ ਔਰ ਪੁਲਿਸ ਇਸ ਦੇ ਉੱਪਰ ਨਜ਼ਰ ਰੱਖੇਗੀ। ਪਰ ਇਹ ਕੈਮਰਿਆਂ ਦਾ ਪ੍ਰੋਸੈਸ ਹਲੇ ਚੱਲ ਰਿਹਾ ਹੈਗਾ ਸੀਗਾ, ਹਲੇ ਚੱਲੇ ਨਹੀਂ ਹੈਗੇ ਸੀ, ਪਰ ਇਹ ਕੈਮਰੇ ਜਿਹੜੇ ਆ ਇਹ ਚੋਰੀ ਹੋਣਾ ਸ਼ੁਰੂ ਹੋ ਗਏ ਨੇ ਜਾਂ ਇੱਥੋਂ ਉਤਾਰੇ ਗਏ ਹੈਗੇ ਆ। ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ, ਕਈ ਥਾਵਾਂ ਦੇ ਉੱਪਰ ਇੱਦਾਂ ਦੇ ਹਾਲਾਤ ਆ ਔਰ ਬੜੇ ਥਾਵਾਂ ਦੇ ਉੱਪਰ ਕੈਮਰੇ ਲੱਗੇ ਹੋਏ ਨੇ ਪਰ ਚੱਲੇ ਨਹੀਂ ਹੈਗੇ। ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਹੈਗੇ ਆ, ਲੋਕਾਂ ਦਾ ਕਹਿਣਾ ਕਿ ਜਲਦ ਤੋਂ ਜਲਦ ਇਹ ਚੱਲਣਾ ਚਾਹੀਦੇ ਹੈਗੇ ਆ। ਨਗਰ ਕੌਂਸਲ ਪ੍ਰਧਾਨ ਨਾਲ ਗੱਲਬਾਤ ਕੀਤੀ, ਉਹਨਾਂ ਦਾ ਵੀ ਕਹਿਣਾ ਹੈਗਾ ਕਿ ਜਲਦ ਤੋਂ ਜਲਦ ਚੱਲਣੇ ਚਾਹੀਦੇ ਹੈਗੇ ਆ। ਆਖਰਕਾਰ ਇਸ ਨੂੰ ਕਾਫੀ ਦੇਰ ਹੋ ਗਈ ਲੱਗਿਆ ਨੂੰ, ਪਰ ਇਹ ਕਿਉਂ ਨਹੀਂ ਚੱਲ ਰਹੇ ਹੈਗੇ, ਕੀ ਕਾਰਨ ਹੈਗਾ ਇਸ ਦੇ ਬਾਰੇ ਜਦੋਂ ਅਸੀਂ ਐਸਐਸਪੀ ਫਿਰੋਜ਼ਪੁਰ ਨਾਲ ਵੀ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਹੈਗਾ ਪ੍ਰੋਸੈਸ ਜਿਹੜਾ ਚੱਲ ਰਿਹਾ ਹੈਗਾ। ਜੇਕਰ ਇਹ ਕੈਮਰੇ ਚੱਲ ਜਾਂਦੇ ਹੈਗੇ ਆ ਤਾਂ ਫਿਰੋਜ਼ਪੁਰ ਦੇ ਵਿੱਚ ਨਜ਼ਰ ਰੱਖੀ ਜਾਏਗੀ ਇਹਨਾਂ ਕੈਮਰਿਆਂ ਦੇ ਜ਼ਰੀਏ। ਹਰ ਥਾਂ ਦੇ ਉੱਪਰ ਪੁਲਿਸ ਦੇ ਵੱਲੋਂ ਪੈਣੀ ਨਜ਼ਰ ਜਿਹੜੀ ਹੈ ਉਹ ਰੱਖੀ ਜਾਏਗੀ। ਪਰ ਇਹ ਕੈਮਰੇ ਹਲੇ ਤੱਕ ਚੱਲੇ ਨਹੀਂ ਹੈਗੇ, ਤਾਂ ਲੋੜ ਹੈਗੀ ਹੈ ਇਹਨਾਂ ਕੈਮਰਿਆਂ ਨੂੰ, CCTV ਕੈਮਰਿਆਂ ਨੂੰ ਜਲਦ ਤੋਂ ਜਲਦ ਚਲਾਉਣ ਦੀ, ਤਾਂ ਕਿ ਚਾਰੋਂ ਪਾਸੇ ਫਿਰੋਜ਼ਪੁਰ ਦੀ ਜਿਹੜੀ ਨਜ਼ਰ ਹੈ ਉਹ ਰੱਖੀ ਜਾ ਸਕੇ ਔਰ ਜਿਹਦੇ ਨਾਲ ਚੋਰੀਆਂ ਵੀ ਜਿਹੜੀਆਂ ਨੇ ਉਹ ਘੱਟ ਹੋ ਸਕਦੀਆਂ ਔਰ ਚੋਰ ਵੀ ਜਲਦ ਜਿਹੜੇ ਆ ਉਹ ਫੜੇ ਜਾ ਸਕਦੇ ਹੈਗੇ ਨੇ।
ਨਾ ਵੀ ਜਿਹੜੇ ਕੈਮਰੇ ਲੱਗੇ ਨੇ, ਜਿਹੜਾ ਪ੍ਰੋਜੈਕਟ ਅਸੀਂ ਸਟਾਰਟ ਕੀਤਾ ਸੀ, ਉਹ ਜਲਦੀ ਤੋਂ ਜਲਦੀ ਸਰਕਾਰ ਨੂੰ ਚਾਹੀਦਾ ਇਹਨੂੰ ਪੂਰਾ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਸਹੀ ਫੈਸਿਲਿਟੀ ਦਿੱਤੀ ਜਾਵੇ, ਚੋਰੀਆਂ ਰੋਕੀਆਂ ਜਾਣ, ਵਾਰਦਾਤਾਂ ਰੋਕੀਆਂ ਜਾਣ। ਜਿੰਨਾ ਇਹ ਕੰਮ ਲੰਬਾ ਹੋਏਗਾ, ਉਨਾ ਹੀ ਨੁਕਸਾਨ ਹੋਏਗਾ। ਚੋਰਾਂ ਨੇ ਇਹ ਕੈਮਰੇ ਵੀ ਲਾਹ ਕੇ ਲੈ ਜਾਣੇ ਨੇ। ਤੇ ਮੈਂ ਪ੍ਰਸ਼ਾਸਨ ਨੂੰ ਇਹੀਓ ਹੱਥ ਜੋੜ ਕੇ ਬੇਨਤੀ ਕਰਦਾ ਵੀ ਜਲਦੀ ਤੋਂ ਜਲਦੀ ਜਿਹੜਾ ਇਹ ਪ੍ਰੋਜੈਕਟ ਪੂਰਾ ਕਰਕੇ ਇਹਨੂੰ ਨੇਪਰੇ ਚਾੜ੍ਹਿਆ ਜਾਵੇ ਤਾਂ ਕਿ ਆਪਾਂ ਚੋਰੀਆਂ ਰੋਕਣ ਦੇ ਵਿੱਚ ਕਾਮਯਾਬ ਹੋਈਏ।
ਇਹ ਸ਼ਹਿਰ ਦੇ ਸਾਰੇ ਪਾਸੇ ਕੈਮਰੇ ਲੱਗੇ ਹੈਗੇ ਨੇ?
ਸਾਰੇ ਪਾਸੇ, ਸ਼ਹਿਰ ਦੇ ਸਾਰੇ ਪਾਸੇ ਕੈਮਰੇ ਲੱਗੇ ਨੇ। ਮੇਰੇ ਖਿਆਲ 50 ਕੇ 60 ਦੇ ਤਕਰੀਬਨ ਇਹ ਜਿਹੜੀਆਂ ਲੋਕੇਸ਼ਨ ਹੈਗੀਆਂ ਉੱਥੇ ਲੱਗੇ ਨੇ, ਪਰ ਫਾਇਦਾ ਤਾਂ ਇਹ ਹੈ ਵੀ ਇਹਨਾਂ ਦਾ ਇਸਤੇਮਾਲ ਸਹੀ ਹੋਵੇ। ਜੇ ਇਹਦੇ 'ਚ ਕੋਈ ਪ੍ਰੋਬਲਮ ਆ ਰਹੀ, ਟੈਕਨੀਕਲ ਇਸ਼ੂ ਆ ਰਿਹਾ, ਉਹਨੂੰ ਜਲਦੀ ਤੋਂ ਜਲਦੀ ਸੋਲਵ ਕੀਤਾ ਜਾਵੇ।
ਬਿਲਕੁਲ ਜੀ, ਜਦੋਂ ਹੀ ਮੈਂ ਆਇਆ ਸੀ, ਇਹਦੇ ਵਿੱਚ ਕੁਝ ਹਿਕਅਪ ਸੀਗੇ, ਕੁਝ ਰਹਿੰਦਾ ਸੀ ਕੰਮਕਾਰ ਹੋਣ ਵਾਲਾ। ਉਹ ਸਾਰਾ ਮੈਂ ਡੀਸੀ ਸਾਹਿਬ ਨਾਲ ਮਿਲ ਕੇ ਅਸੀਂ ਉਹ ਸਾਰੇ ਕਲੀਅਰ ਕਰਵਾ ਲਏ ਆ। ਜਿਹੜੇ ਐਮਪੀ ਸਾਹਿਬ ਵੱਲੋਂ ਇਸ ਦੇ ਜਿਹੜੇ ਰਿਕੁਆਇਰਡ ਫੰਡ ਸੀਗੇ, ਜਿਹੜੀ ਅਸੀਂ ਇਹਦੀ ਉਹਦੇ ਨਾਲ ਕਨੈਕਟੀਵਿਟੀ BSNL ਦੇ ਨਾਲ ਲੈਣੀ ਸੀ, ਉਹ ਰਿਕੁਆਇਰਡ ਫੰਡਸ ਵੀ ਸਾਡੇ ਕੋਲ ਆ ਗਏ ਆ। ਹੁਣ ਸਿਰਫ BSNL ਵੱਲੋਂ ਜਿਹੜੀ ਆਪਰੇਸ਼ਨਲ ਜਿਹੜਾ ਕੰਮ ਚੱਲ ਰਿਹਾ ਉਸ ਦੀ ਰਹਿੰਦਾ ਹੈ ਤੇ ਕੰਟਰੋਲ ਰੂਮ ਦੇ ਵਿੱਚ ਸਾਡਾ ਲਗਭਗ ਇਸੇ ਕੰਟਰੋਲ ਰੂਮ ਜਿਹੜਾ ਸਾਡਾ ਹੈਗਾ ਉਹਦੇ ਵਿੱਚ ਹੀ ਉਹ ਸਥਾਪਿਤ ਹੋਣਾ ਤੇ ਉਹ ਮੇਰੇ ਖਿਆਲ ਚ ਵੱਧ ਤੋਂ ਵੱਧ ਇੱਕ ਮਹੀਨੇ ਦੇ ਵਿੱਚ ਚੱਲ ਜਾਣਾ।
ਸਰ, ਇਹਦੇ ਨਾਲ ਕੀ ਬੈਨੀਫਿਟ ਜਿਹੜਾ ਉਹ ਹੋਊਗਾ ਫਿਰੋਜ਼ਪੁਰ ਵਾਸੀਆਂ ਨੂੰ ਵੀ ਤੇ ਔਰ ਪੁਲਿਸ ਨੂੰ ਵੀ, ਇਹਦੇ ਨਾਲ ਕੀ ਹੋਊਗਾ?
ਇਹ ਜਿਹੜਾ ਪ੍ਰੋਜੈਕਟ ਹੈ ਜੀ, ਜਦੋਂ ਮੈਂ ਪਹਿਲਾਂ ਇੱਥੇ ਲੱਗਿਆ ਹੋਇਆ ਸੀ ਉਦੋਂ ਹੀ ਅਸੀਂ ਇਸ ਨੂੰ ਪ੍ਰੋਪਰ ਕਨਸੀਵ ਕੀਤਾ ਸੀ, ਮੈਂ ਤੇ ਉਸ ਸਮੇਂ ਦੇ ਡੀਸੀ ਸਾਹਿਬ ਨੇ, ਤੇ ਉਦੋਂ ਇਹਨੂੰ ਚਲਾਇਆ ਗਿਆ, ਅੱਗੇ ਕੀਤਾ ਗਿਆ। ਤੇ ਇਸ ਦਾ ਹੁਣ ਇਹਦਾ ਫਰਕ ਇਦਾਂ ਪੈਣਾ ਵੀ ਕੋਈ ਵੀ ਜਿਹੜਾ ਵਾਰਦਾਤ ਕਰਨ ਵਾਲਾ ਕਿਸੇ ਕਿਸਮ ਦੀ ਕੋਈ ਚੋਰੀ ਜਾਂ ਕੋਈ ਹੋਰ ਵਾਰਦਾਤ ਕਰਕੇ, ਉਸ ਨੂੰ ਸਾਡੀ ਉਸ ਤੇ ਨਿਗਾਹ ਹੋਊਗੀ ਤੇ ਅਸੀਂ ਉਸ ਨੂੰ ਫੜ ਸਕਦੇ ਹਾਂ ਸਮੇਂ ਰਹਿੰਦੇ, ਜਲਦ ਤੋਂ ਜਲਦ ਫੜਿਆ ਜਾ ਸਕਦਾ, ਆਇਡੈਂਟੀਫਾਈ ਹੋ ਸਕਦਾ, ਫੜਿਆ ਜਾ ਸਕਦਾ। ਤੇ ਦੂਸਰਾ ਇਸ ਦਾ ਪ੍ਰੀਵੈਂਟਿਵ ਵੀ ਬੜਾ ਇਸ ਦਾ ਇਫੈਕਟ ਪੈਂਦਾ ਹੈ ਵੀ ਇਹਦੇ ਨਾਲ ਕ੍ਰਾਈਮ ਪ੍ਰੀਵੈਂਟ ਵੀ ਹੁੰਦਾ, ਲੋਕ ਜਿਸ ਤੋਂ ਡਰ ਜਾਂਦੇ ਆ ਤੇ ਵੀ ਸਾਡੇ ਕੈਮਰੇ 'ਚ ਫੋਟੋ ਆਊਗੀ ਤੇ ਉਸ ਏਰੀਏ 'ਚੋਂ ਕ੍ਰਾਈਮ ਹੋਣੋਂ ਬਚ ਵੀ ਜਾਂਦਾ।
ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, ਜਗਬਾਣੀ ਟੀਵੀ, ਫਿਰੋਜ਼ਪੁਰ। ਚੋਰਾਂ ਨੂੰ ਫੜਨ ਵਾਸਤੇ CCTV ਕੈਮਰੇ ਲਗਾਏ ਜਾਂਦੇ ਹੈਗੇ ਆ। ਫਿਰੋਜ਼ਪੁਰ ਦੇ ਵਿੱਚ ਚਾਰੋਂ ਪਾਸੇ CCTV ਕੈਮਰੇ ਲਗਾਏ ਗਏ ਆ, ਪਰ ਉਹ ਹਲੇ ਚੱਲੇ ਨਹੀਂ ਹੈਗੇ ਸੀਗੇ। ਪਰ ਤਸਵੀਰ ਤੁਹਾਨੂੰ ਦਿਖਾਉਣ ਜਾ ਰਹੇ ਹੈਗੇ ਆ ਕਿ ਕੈਮਰੇ ਚੱਲੇ ਨਹੀਂ, ਪਰ ਕੈਮਰੇ ਪਹਿਲੇ ਹੀ ਜਿਹੜਾ ਚੋਰੀ ਹੋ ਗਏ ਜਾਂ ਉਤਰ ਗਏ ਹੈਗੇ ਨੇ। ਤਸਵੀਰ ਤੁਸੀਂ ਦੇਖ ਸਕਦੇ ਹੋ ਤੇ ਖੰਭੇ ਦੇ ਉੱਪਰ ਜਿਹੜਾ ਚਾਰੋਂ ਪਾਸੇ ਕੈਮਰੇ ਲੱਗੇ ਹੋਏ ਸੀਗੇ ਔਰ ਇਹ ਕੈਮਰੇ ਫਿਰੋਜ਼ਪੁਰ ਦੇ ਚਾਰੋਂ ਪਾਸੇ ਲੱਗੇ ਹੋਏ ਨੇ ਤਾਂ ਕਿ ਇਹਨਾਂ CCTV ਕੈਮਰਿਆਂ ਤੋਂ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਨਜ਼ਰ ਰੱਖੀ ਜਾ ਸਕੇ ਔਰ ਪੁਲਿਸ ਇਸ ਦੇ ਉੱਪਰ ਨਜ਼ਰ ਰੱਖੇਗੀ। ਪਰ ਇਹ ਕੈਮਰਿਆਂ ਦਾ ਪ੍ਰੋਸੈਸ ਹਲੇ ਚੱਲ ਰਿਹਾ ਹੈਗਾ ਸੀਗਾ, ਹਲੇ ਚੱਲੇ ਨਹੀਂ ਹੈਗੇ ਸੀ, ਪਰ ਇਹ ਕੈਮਰੇ ਜਿਹੜੇ ਆ ਇਹ ਚੋਰੀ ਹੋਣਾ ਸ਼ੁਰੂ ਹੋ ਗਏ ਨੇ ਜਾਂ ਇੱਥੋਂ ਉਤਾਰੇ ਗਏ ਹੈਗੇ ਆ। ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ, ਕਈ ਥਾਵਾਂ ਦੇ ਉੱਪਰ ਇੱਦਾਂ ਦੇ ਹਾਲਾਤ ਆ ਔਰ ਬੜੇ ਥਾਵਾਂ ਦੇ ਉੱਪਰ ਕੈਮਰੇ ਲੱਗੇ ਹੋਏ ਨੇ ਪਰ ਚੱਲੇ ਨਹੀਂ ਹੈਗੇ।
ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਹੈਗੇ ਆ। ਲੋਕਾਂ ਦਾ ਕਹਿਣਾ ਕਿ ਜਲਦ ਤੋਂ ਜਲਦ ਇਹ ਚੱਲਣਾ ਚਾਹੀਦੇ ਹੈਗੇ ਆ। ਨਗਰ ਕੌਂਸਲ ਪ੍ਰਧਾਨ ਨਾਲ ਗੱਲਬਾਤ ਕੀਤੀ, ਉਹਨਾਂ ਦਾ ਵੀ ਕਹਿਣਾ ਹੈਗਾ ਕਿ ਜਲਦ ਤੋਂ ਜਲਦ ਚੱਲਣੇ ਚਾਹੀਦੇ ਹੈਗੇ ਆ। ਆਖਰਕਾਰ ਇਸ ਨੂੰ ਕਾਫੀ ਦੇਰ ਹੋ ਗਈ ਲੱਗਿਆ ਨੂੰ, ਪਰ ਇਹ ਕਿਉਂ ਨਹੀਂ ਚੱਲ ਰਹੇ ਹੈਗੇ, ਕੀ ਕਾਰਨ ਹੈਗਾ? ਇਸ ਦੇ ਬਾਰੇ ਜਦੋਂ ਅਸੀਂ ਐਸਐਸਪੀ ਫਿਰੋਜ਼ਪੁਰ ਨਾਲ ਵੀ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਹੈਗਾ ਪ੍ਰੋਸੈਸ ਜਿਹੜਾ ਚੱਲ ਰਿਹਾ ਹੈਗਾ। ਜੇਕਰ ਇਹ ਕੈਮਰੇ ਚੱਲ ਜਾਂਦੇ ਹੈਗੇ ਆ ਤਾਂ ਫਿਰੋਜ਼ਪੁਰ ਦੇ ਵਿੱਚ ਨਜ਼ਰ ਰੱਖੀ ਜਾਏਗੀ ਇਹਨਾਂ ਕੈਮਰਿਆਂ ਦੇ ਜ਼ਰੀਏ। ਹਰ ਥਾਂ ਦੇ ਉੱਪਰ ਪੁਲਿਸ ਦੇ ਵੱਲੋਂ ਪੈਣੀ ਨਜ਼ਰ ਜਿਹੜੀ ਹੈ ਉਹ ਰੱਖੀ ਜਾਏਗੀ, ਪਰ ਇਹ ਕੈਮਰੇ ਹਲੇ ਤੱਕ ਚੱਲੇ ਨਹੀਂ ਹੈਗੇ। ਤਾਂ ਲੋੜ ਹੈਗੀ ਹੈ ਇਹਨਾਂ ਕੈਮਰਿਆਂ ਨੂੰ, CCTV ਕੈਮਰਿਆਂ ਨੂੰ ਜਲਦ ਤੋਂ ਜਲਦ ਚਲਾਉਣ ਦੀ, ਤਾਂ ਕਿ ਚਾਰੋਂ ਪਾਸੇ ਫਿਰੋਜ਼ਪੁਰ ਦੀ ਜਿਹੜੀ ਨਜ਼ਰ ਹੈ ਉਹ ਰੱਖੀ ਜਾ ਸਕੇ ਔਰ ਜਿਹਦੇ ਨਾਲ ਚੋਰੀਆਂ ਵੀ ਜਿਹੜੀਆਂ ਨੇ ਉਹ ਘੱਟ ਹੋ ਸਕਦੀਆਂ ਔਰ ਚੋਰ ਵੀ ਜਲਦ ਜਿਹੜੇ ਆ ਉਹ ਫੜੇ ਜਾ ਸਕਦੇ ਹੈਗੇ ਨੇ।
ਨਾ ਵੀ ਜਿਹੜੇ ਕੈਮਰੇ ਲੱਗੇ ਨੇ, ਜਿਹੜਾ ਪ੍ਰੋਜੈਕਟ ਅਸੀਂ ਸਟਾਰਟ ਕੀਤਾ ਸੀ, ਉਹ ਜਲਦੀ ਤੋਂ ਜਲਦੀ ਸਰਕਾਰ ਨੂੰ ਚਾਹੀਦਾ ਇਹਨੂੰ ਪੂਰਾ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਸਹੀ ਫੈਸਿਲਿਟੀ ਦਿੱਤੀ ਜਾਵੇ, ਚੋਰੀਆਂ ਰੋਕੀਆਂ ਜਾਣ, ਵਾਰਦਾਤਾਂ ਰੋਕੀਆਂ ਜਾਣ। ਜਿੰਨਾ ਇਹ ਕੰਮ ਲੰਬਾ ਹੋਏਗਾ, ਉਨਾ ਹੀ ਨੁਕਸਾਨ ਹੋਏਗਾ। ਚੋਰਾਂ ਨੇ ਇਹ ਕੈਮਰੇ ਵੀ ਲਾਹ ਕੇ ਲੈ ਜਾਣੇ ਨੇ। ਤੇ ਮੈਂ ਪ੍ਰਸ਼ਾਸਨ ਨੂੰ ਇਹੀਓ ਹੱਥ ਜੋੜ ਕੇ ਬੇਨਤੀ ਕਰਦਾ ਵੀ ਜਲਦੀ ਤੋਂ ਜਲਦੀ ਜਿਹੜਾ ਇਹ ਪ੍ਰੋਜੈਕਟ ਪੂਰਾ ਕਰਕੇ ਇਹਨੂੰ ਨੇਪਰੇ ਚਾੜ੍ਹਿਆ ਜਾਵੇ ਤਾਂ ਕਿ ਆਪਾਂ ਚੋਰੀਆਂ ਰੋਕਣ ਦੇ ਵਿੱਚ ਕਾਮਯਾਬ ਹੋਈਏ।
ਇਹ ਸ਼ਹਿਰ ਦੇ ਸਾਰੇ ਪਾਸੇ ਕੈਮਰੇ ਲੱਗੇ ਹੈਗੇ ਨੇ?
ਸਾਰੇ ਪਾਸੇ, ਸ਼ਹਿਰ ਦੇ ਸਾਰੇ ਪਾਸੇ ਕੈਮਰੇ ਲੱਗੇ ਨੇ। ਮੇਰੇ ਖਿਆਲ 50 ਕੇ 60 ਦੇ ਤਕਰੀਬਨ ਇਹ ਜਿਹੜੀਆਂ ਲੋਕੇਸ਼ਨ ਹੈਗੀਆਂ ਉੱਥੇ ਲੱਗੇ ਨੇ। ਪਰ ਫਾਇਦਾ ਤਾਂ ਇਹ ਹੈ ਵੀ ਇਹਨਾਂ ਦਾ ਇਸਤੇਮਾਲ ਸਹੀ ਹੋਵੇ। ਜੇ ਇਹਦੇ 'ਚ ਕੋਈ ਪ੍ਰੋਬਲਮ ਆ ਰਹੀ, ਟੈਕਨੀਕਲ ਇਸ਼ੂ ਆ ਰਿਹਾ, ਉਹਨੂੰ ਜਲਦੀ ਤੋਂ ਜਲਦੀ ਸੋਲਵ ਕੀਤਾ ਜਾਵੇ।
ਬਿਲਕੁਲ ਜੀ, ਜਦੋਂ ਹੀ ਮੈਂ ਆਇਆ ਸੀ, ਇਹਦੇ ਵਿੱਚ ਕੁਝ ਹਿਕਅਪ ਸੀਗੇ, ਕੁਝ ਰਹਿੰਦਾ ਸੀ ਕੰਮਕਾਰ ਹੋਣ ਵਾਲਾ, ਉਹ ਸਾਰਾ ਮੈਂ ਡੀਸੀ ਸਾਹਿਬ ਨਾਲ ਮਿਲ ਕੇ ਅਸੀਂ ਉਹ ਸਾਰੇ ਕਲੀਅਰ ਕਰਵਾ ਲਏ ਆ। ਜਿਹੜੇ ਐਮਪੀ ਸਾਹਿਬ ਵੱਲੋਂ ਇਸ ਦੇ ਜਿਹੜੇ ਰਿਕੁਆਇਰਡ ਫੰਡ ਸੀਗੇ, ਜਿਹੜੀ ਅਸੀਂ ਇਹਦੀ ਉਹਦੇ ਨਾਲ ਕਨੈਕਟੀਵਿਟੀ BSNL ਦੇ ਨਾਲ ਲੈਣੀ ਸੀ, ਉਹ ਰਿਕੁਆਇਰਡ ਫੰਡਸ ਵੀ ਸਾਡੇ ਕੋਲ ਆ ਗਏ ਆ। ਹੁਣ ਸਿਰਫ BSNL ਵੱਲੋਂ ਜਿਹੜੀ ਆਪਰੇਸ਼ਨਲ ਜਿਹੜਾ ਕੰਮ ਚੱਲ ਰਿਹਾ, ਉਸ ਦੀ ਰਹਿੰਦਾ ਹੈ ਤੇ ਕੰਟਰੋਲ ਰੂਮ ਦੇ ਵਿੱਚ ਸਾਡਾ ਲਗਭਗ ਇਸੇ ਕੰਟਰੋਲ ਰੂਮ ਜਿਹੜਾ ਸਾਡਾ ਹੈਗਾ, ਉਹਦੇ ਵਿੱਚ ਹੀ ਉਹ ਸਥਾਪਿਤ ਹੋਣਾ ਤੇ ਉਹ ਮੇਰੇ ਖਿਆਲ ਚ ਵੱਧ ਤੋਂ ਵੱਧ ਇੱਕ ਮਹੀਨੇ ਦੇ ਵਿੱਚ ਚੱਲ ਜਾਣਾ।
ਸਰ, ਇਹਦੇ ਨਾਲ ਕੀ ਬੈਨੀਫਿਟ ਜਿਹੜਾ ਉਹ ਹੋਊਗਾ ਫਿਰੋਜ਼ਪੁਰ ਵਾਸੀਆਂ ਨੂੰ ਵੀ ਤੇ ਔਰ ਪੁਲਿਸ ਨੂੰ ਵੀ, ਇਹਦੇ ਨਾਲ ਕੀ ਹੋਊਗਾ?
ਇਹ ਜਿਹੜਾ ਪ੍ਰੋਜੈਕਟ ਹੈ ਜੀ, ਜਦੋਂ ਮੈਂ ਪਹਿਲਾਂ ਇੱਥੇ ਲੱਗਿਆ ਹੋਇਆ ਸੀ, ਉਦੋਂ ਹੀ ਅਸੀਂ ਇਸ ਨੂੰ ਪ੍ਰੋਪਰ ਕਨਸੀਵ ਕੀਤਾ ਸੀ, ਮੈਂ ਤੇ ਉਸ ਸਮੇਂ ਦੇ ਡੀਸੀ ਸਾਹਿਬ ਨੇ, ਤੇ ਉਦੋਂ ਇਹਨੂੰ ਚਲਾਇਆ ਗਿਆ, ਅੱਗੇ ਕੀਤਾ ਗਿਆ। ਤੇ ਇਸ ਦਾ ਹੁਣ ਇਹਦਾ ਫਰਕ ਇਦਾਂ ਪੈਣਾ ਵੀ ਕੋਈ ਵੀ ਜਿਹੜਾ ਵਾਰਦਾਤ ਕਰਨ ਵਾਲਾ, ਕਿਸੇ ਕਿਸਮ ਦੀ ਕੋਈ ਚੋਰੀ ਜਾਂ ਕੋਈ ਹੋਰ ਵਾਰਦਾਤ ਕਰਕੇ, ਉਸ ਨੂੰ ਸਾਡੀ ਉਸ ਤੇ ਨਿਗਾਹ ਹੋਊਗੀ ਤੇ ਅਸੀਂ ਉਸ ਨੂੰ ਫੜ ਸਕਦੇ ਹਾਂ ਸਮੇਂ ਰਹਿੰਦੇ, ਜਲਦ ਤੋਂ ਜਲਦ ਫੜਿਆ ਜਾ ਸਕਦਾ, ਆਇਡੈਂਟੀਫਾਈ ਹੋ ਸਕਦਾ, ਫੜਿਆ ਜਾ ਸਕਦਾ। ਤੇ ਦੂਸਰਾ ਇਸ ਦਾ ਪ੍ਰੀਵੈਂਟਿਵ ਵੀ ਬੜਾ ਇਸ ਦਾ ਇਫੈਕਟ ਪੈਂਦਾ ਹੈ ਵੀ ਇਹਦੇ ਨਾਲ ਕ੍ਰਾਈਮ ਪ੍ਰੀਵੈਂਟ ਵੀ ਹੁੰਦਾ। ਲੋਕ ਜਿਸ ਤੋਂ ਡਰ ਜਾਂਦੇ ਆ ਤੇ ਵੀ ਸਾਡੇ ਕੈਮਰੇ 'ਚ ਫੋਟੋ ਆਊਗੀ ਤੇ ਉਸ ਏਰੀਏ 'ਚੋਂ ਕ੍ਰਾਈਮ ਹੋਣੋਂ ਬਚ ਵੀ ਜਾਂਦਾ।
ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, ਜਗਬਾਣੀ ਟੀਵੀ, ਫਿਰੋਜ਼ਪੁਰ।